ਚੈੱਕ ਕਰ ਸਕਦੇ ਭਰਾ। ਲਿਓ ਜੀ, ਮੋੜ ਲਿਓ। ਚੈੱਕ ਕਰ ਸਕਦੇ ਭਰਾ। ਲਓ ਜੀ, ਫੇਸ ਬਿਊਟੀ, ਘਰੇਲੂ ਗਾਂ ਭਰਾ, ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਕਰਮਾਂ ਵਾਲੀ ਦਾ। ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੱਲੀਆਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਗਾਂ ਸੂਣ ਵਾਲੀ ਵਿਕਾਊ ਹੈ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਘਰੇਲੂ ਗਾਵਾਂ ਭਰਾ, ਵੱਧ ਜਾਣਕਾਰੀ ਲੈਂਦੇ ਭਰਾ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ?
ਨਾਮ ਵੀਰੇ ਕਾਲਾ ਆਪਣਾ।
ਪਿੰਡ?
ਮੱਲੀਆਂ।
ਜ਼ਿਲ੍ਹਾ?
ਬਰਨਾਲਾ।
ਵੈੜ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਣਾ ਨੇ?
ਬੈੜ ਹੈ ਇੱਕ ਤੀਜੇ ਸੂਏ ਸੂਣਾ ਵੀਰੇ ਇਹਨੇ।
ਠੀਕ ਆ।
ਆਪਣੀ ਘਰ ਦੀ ਬੈੜ ਆ।
ਠੀਕ ਆ।
ਦੂਜੇ ਸੂਏ ਦਿੱਤਾ ਨੇ 16 ਲੀਟਰ ਦੁੱਧ।
ਐਤਕੀ ਤੀਜੇ ਸੂਏ ਠੀਕ ਆ।
18 ਤੋਂ ਪਲੱਸ ਤਾਂ।
ਐਤਕੀ ਤੀਜੇ ਸੂਏ ਸੂਣਾ?
ਤੀਜੇ ਸੂਏ ਸੂਣਾ ਐਤਕੀ ਵੀਰੇ।
ਠੀਕ ਆ। ਲਓ ਭਰਾ, ਕਿੰਨੇ ਕੁ ਦਿਨ ਬਾਕੀ ਵੀਰੇ?
ਹਜੇ 10-15 ਕੁ ਦਿਨ ਰਹਿ ਜੂਗਾ।
10-15 ਦਿਨ ਬਾਕੀ ਆ ਭਰਾ, ਢਿੱਲਾ ਢੁੱਲਾ ਕਾਫੀ ਕਰਮਾਂ ਵਾਲੀ ਦੀ।
ਬਾਕੀ
ਠੀਕ ਹੈ ਜੀ, ਤੋਰ ਦੋ। ਲਓ ਜੀ, ਫੇਸ ਬਿਊਟੀ ਕਰਦੀ ਬਾਈ ਦੀ ਗਾਂ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਦਿਖਾਉਣਾ ਤੋਰਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਿਓ ਜੀ, ਮੋੜ ਲਿਓ। ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਫੇਸ ਬਿਊਟੀ, ਘਰੇਲੂ ਗਾਂ ਭਰਾ, ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਕਰਮਾਂ ਵਾਲੀ ਦਾ। ਲਓ ਜੀ। ਸ਼ੈੱਡਾਂ ਚੈੱਕ ਕਰ ਸਕਦੇ ਹੋ। ਲਓ ਜੀ। ਹਾਂਜੀ ਵੀ ਰੇਟ ਦਾ?
ਰੇਟ ਵੀਰੇ ਆਪਾਂ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਰੇਟ ਬਾਈ ਜੀ ਕਹਿੰਦੇ ਫੋਨ ਤੇ, ਹਲੇ ਕੱਚੀ ਆ, ਦਿਨ ਰਹਿੰਦੇ ਆ, ਇਸ ਕਰਕੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.